ਹੋਰ ਬਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿਹੜੇ ਜਿਹੜੇ ਆਪਣੀ ਸਾਰੀ ਵੀਡੀਓ ਦੇਖਦੇ ਨੇ। ਤੇ ਅੱਜ ਦੀ ਵੀਡੀਓ ਆ ਭਰਾ ਪਾਈਪਾਂ ਤੇ। ਪਾਈਪਾਂ 'ਚ ਜਿਹੜਾ H2O2 ਪਾਉਂਦੇ ਹੁੰਦੇ ਹੈਗੇ, ਤਾਂ ਕਿ ਪਾਈਪਾਂ ਵਗੈਰਾ ਦੀ ਜਲਬ ਜਿਹੜੀ ਸਾਫ਼ ਕਰਦੇ, ਉਹ ਕੱਢਦੇ ਸਾਰੀ ਉਹ ਤੇ। ਤੇ ਅੱਜ ਪਾਵਾਂਗੇ ਆਪਾਂ ਪਾਈਪਾਂ 'ਚ H2O2, ਜਿਹੜਾ ਬੰਦ ਕਰ ਦਿੱਤਾ ਕੰਪਨੀ ਵੱਲੋਂ। ਇਹ ਕੰਪਨੀ ਵੱਲੋਂ ਬੰਦ ਕਰਨ ਦਾ ਇਹਦਾ ਰੀਜ਼ਨ ਸੀਗਾ ਵੀ ਇੱਕ ਦੋ ਥਾਂ ਤੇ ਕਹਿੰਦੇ ਬਲਾਸਟ ਹੋ ਗਿਆ ਇਹਦਾ, ਤਾਂ ਕਰਕੇ ਜਿਹੜਾ H2O2 liquid ਸੀਗਾ ਇਹ ਬੰਦ ਕਰ ਦਿੱਤਾ ਗਾ। ਤੇ ਉਹਦੀ ਜਗ੍ਹਾ ਆਪਾਂ ਨੂੰ ਕੋਈ ਹੋਰ ਉਹਨਾਂ ਨੇ ਪ੍ਰੋਡਕਟ ਦਿੱਤਾ ਗਾ, ਜਿਹੜਾ 1 ਲੀਟਰ ਪਾਣੀ 'ਚ 2 ml ਚੱਲੂਗਾ। ਤੇ ਆਹ ਪ੍ਰੋਡਕਟ ਹੈਗਾ, ਉਹ ਲੀਟਰ ਆ ਇਹ ਇੱਕ, ਤੇ ਇਹ ਲੀਟਰ ਤਾਂ ਵੈਸੇ ਹੋਰ ਚੀਜ਼ ਆ ਕੋਈ, ਤੇ ਉਹਨਾਂ ਨੇ ਇਹਨਾਂ ਭਰ ਕੇ ਦਿੱਤਾ 1 ਲੀਟਰ ਆਪਾਂ ਨੂੰ 5 ਲੀਟਰ ਵਾਲੀ ਕੈਨੀ ਚੋਂ। ਤੇ ਇਹਦਾ ਨਾਂ ਵਗੈਰਾ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਆਪਾਂ। ਕੇਰਾਂ ਇੱਕ ਵਾਰੀ ਦੇਖ ਲਈਏ, ਰਿਜ਼ਲਟ ਚੈੱਕ ਕਰ ਲਈਏ। ਪਹਿਲੀ ਵਾਰ ਪਾਉਣ ਲੱਗੇ ਆਪਾਂ ਵੀ ਇਹ। 6-7 ਲਾਟ ਹੋ ਗਏ ਆਪਾਂ ਨੂੰ ਕੱਢਦਿਆਂ ਨੂੰ, ਤਾਂ 6-7 ਲਾਟ ਵਾਰੀ ਆਪਾਂ ਜਦੋਂ ਵੀ ਸਫਾਈ ਕਰੀ ਆ ਪਾਈਪਾਂ ਦੀ, ਤਾਂ H2O2 ਹੀ ਵਰਤਿਆ ਗਾ, ਹੋਰ ਕੋਈ ਪ੍ਰੋਡਕਟ ਨਹੀਂ ਵਰਤਿਆ ਆਪਾਂ ਅੱਜ ਤੱਕ। ਜੇ ਆਪਾਂ ਐਵੇਂ ਕਹਿ ਦਈਏ ਵੀ ਅਸੀਂ ਵਰਤਿਆ ਜਾਂ ਵਰਤ ਕੇ ਦੇਖਿਆ, ਆਪਾਂ ਕੋਈ ਹੋਰ ਪ੍ਰੋਡਕਟ ਨਹੀਂ ਵਰਤ ਕੇ ਦੇਖਿਆ ਅੱਜ ਤੱਕ। ਤੇ ਤਾਂ ਕਰਕੇ ਆਪਾਂ ਪਹਿਲਾਂ ਨਹੀਂ ਕਹਿੰਦੇ ਹੈਗੇ ਵੀ ਆਹ ਚੀਜ਼ ਪਾਓ ਜਾਂ ਆਹ ਚੀਜ਼ ਪਾਓ। ਪਹਿਲਾਂ ਆਪਾਂ ਆਪ ਰਿਜ਼ਲਟ ਚੈੱਕ ਕਰਿਆ, ਜਿਵੇਂ H2O2 ਤੀ, ਬਹੁਤ ਵਧੀਆ ਚੀਜ਼ ਸੀਗੀ ਉਹ, ਤਾਂ ਕਿ ਰਿਜ਼ਲਟ ਵੀ ਬਹੁਤ ਘੈਂਟ ਸੀ ਉਹਦਾ। ਪਾਈਪ ਪੂਪਾਂ ਨੂੰ ਇੱਦਾਂ ਪੂਰਾ ਸਾਫ਼ ਕਰਕੇ ਧਰ ਦਿੰਦੇ ਸੀ। ਇੱਕ ਵਾਰਾਂ ਪਾ ਕੇ ਆਪਾਂ 24 ਘੰਟੇ ਉਹ ਰੱਖਣਾ ਹੁੰਦਾ ਸੀਗਾ ਪਾਈਪਾਂ 'ਚ। 24 ਘੰਟਿਆਂ ਬਾਅਦ ਆਪਾਂ ਉਹਨਾਂ ਦਾ ਪਾਣੀ ਗੰਦਾ ਕੱਢ ਕੇ ਸਾਫ਼ ਪਾਣੀ ਪਾਈਪਾਂ ਵਿੱਚ ਇੱਕ ਵਾਰੀ ਕੱਢ ਦੇਣਾ ਹੁੰਦਾ ਸੀਗਾ। ਤਾਂ ਉਹਦਾ ਰਿਜ਼ਲਟ ਯਾਰ ਆਪਾਂ ਨੂੰ ਬਹੁਤ ਘੈਂਟ ਲੱਗਿਆ, ਬਹੁਤ ਵਧੀਆ ਰਿਜ਼ਲਟ ਸੀਗਾ। ਤੇ ਅਸੀਂ ਤਾਂ ਉਹੀ ਲੈਣ ਗਏ ਸੀ ਤੇ ਕੰਪਨੀ ਨੇ ਇਹ ਰਿਕਮੈਂਡ ਕੀਤਾ, ਕਹਿੰਦੇ ਵੀ ਇਹ ਵਰਤੋ ਐਤਕੀਂ ਵੀ H2O2 ਬੰਦ ਹੋ ਗਿਆ। ਤਾਂ ਕਰਕੇ ਫਿਰ ਆਪਾਂ ਹੋਰ ਕੋਈ ਨਾ ਚਾਰਾ ਹੋਣ ਕਰਕੇ ਫਿਰ ਇਹ ਲੈ ਕੇ ਆਂਦਾ। ਚਲੋ ਐਤਕੀਂ ਇਹ ਵਰਤ ਕੇ ਦੇਖਦੇ ਹਾਂ ਇਹਦਾ ਕੀ ਪ੍ਰੋਜੈਕਟ ਹੈਗਾ। ਇਹ ਪਾਈਪਾਂ ਕਰੀ ਜਾਂਦੇ ਆਪਾਂ ਥੱਲੇ ਨਿੱਪਲ, ਤੁਹਾਨੂੰ ਪਤਾ ਹੀ ਆ ਆਪਣਾ ਗੇੜੀ ਤੇ ਜਿਹੜਾ ਹੈ ਨਹੀਂ ਗਾ ਆਟੋਮੈਟਿਕ, ਤੇ ਕਰਵਾਉਣਾ ਗਾ ਆਪਾਂ ਆਟੋਮੈਟਿਕ ਇਹ ਜਿੰਨਾ ਜਲਦੀ ਹੋ ਸਕੇ। ਤਾਂ ਕਰਕੇ ਆਪਾਂ ਇਹਨਾਂ ਦੀਆਂ ਰੱਸੀਆਂ ਥੱਲੇ ਕਰਕੇ ਪਾਈਪਾਂ ਇੱਕ ਸਾਰ ਕਰੀ ਜਾਂਦੇ ਆ। ਰੇਹ ਰੂ ਚੱਕਣ ਕਰਕੇ ਉੱਪਰ ਚੱਕੀਆਂ ਪਈਆਂ ਸੀ ਇਹ ਪਾਈਪਾਂ। ਲਓ ਜੀ, ਕਰਕੇ ਸਾਰੀਆਂ ਚਾਰੇ ਪਾਈਪਾਂ ਇੱਕ ਸਾਰ, ਤੇ ਆਪਣੀਆਂ ਇਹ ਚਾਰ ਪਾਈਪਾਂ ਆ ਗਈਆਂ। ਚਾਰ ਪਾਈਪਾਂ 'ਚ ਤਕਰੀਬਨ ਆਪਣਾ 20 ਲੀਟਰ ਪਾਣੀ ਇੱਕ ਪਾਈਪ 'ਚ ਖੜਦਾ, 10 ਫੁੱਟ 'ਚ ਯਾਨੀ ਕਿ ਲੀਟਰ ਪਾਣੀ ਖੜਦਾ ਗਾ। 200 ਫੁੱਟ ਹੋ ਗਿਆ ਇਹ, 200 ਫੁੱਟ 'ਚ ਆਪਣਾ 20 ਲੀਟਰ ਇੱਕ ਪਾਈਪ 'ਚ ਪਾਣੀ ਹੋ ਗਿਆ ਇਹ। 80 ਲੀਟਰ ਪਾਣੀ ਪਾ ਕੇ ਆਪਾਂ ਟੈਂਕੀ 'ਚ, ਚਾਰਾਂ ਪਾਈਪਾਂ ਦਾ 20-20 ਲੀਟਰ ਪਾਣੀ ਪਾ ਕੇ ਟੈਂਕੀ 'ਚ, ਤੇ ਪਲੱਸ 10 ਲੀਟਰ ਹੋਰ ਪਾ ਕੇ ਜਿਹੜੀਆਂ ਐਕਸਟਰਾ ਪਾਈਪਾਂ ਰਹਿ ਗਈਆਂ ਛੋਟੀਆਂ ਮੋਟੀਆਂ ਅੱਗੇ ਲੱਗੀਆਂ ਹੋਈਆਂ ਨੇ ਜਿਹੜੀਆਂ, ਉਹਨਾਂ ਖਾਤਰ 90 ਲੀਟਰ ਤੋਂ 100 ਲੀਟਰ ਦੇ ਕਰੀਬ ਪਾਣੀ ਕਰਕੇ ਆਪਾਂ ਟੈਂਕੀ 'ਚ ਇਹ ਜਿਹੜਾ ਲਿਆਂਦਾ h2o2 ਦੀ ਜਗ੍ਹਾ ਇਹ ਪਾਉਣਾ ਆਪਾਂ। ਫਿਰ ਦੇਖਦੇ ਹਾਂ ਇਹਦਾ ਕੀ ਰਿਜ਼ਲਟ ਹੈਗਾ। 24 ਘੰਟੇ ਇਹਨੂੰ ਰੱਖ ਕੇ ਫਿਰ ਕਰਦੇ ਹਾਂ। ਤੁਹਾਨੂੰ ਸਾਰੀ ਇਹਦੀ ਡਿਟੇਲ 'ਚ ਵੀਡੀਓ ਆਪਾਂ ਪਾ ਦਾਂਗੇ ਬਾਅਦ 'ਚ, ਜਦੋਂ ਕੋਈ ਹੋਰ ਵੀਡੀਓ ਬਣਾਈ, ਜਦੋਂ ਬਰੂਡਿੰਗ ਵਗੈਰਾ ਦੀ ਵੀਡੀਓ ਬਣਾਈ ਜਾਂ ਕੁਛ ਵੀ, ਉਦੋਂ ਡਿਟੇਲ 'ਚ ਫੁੱਲ ਵੀਡੀਓ ਪਾ ਦਾਂਗੇ ਆਪਾਂ ਇਹਦੀ, ਵੀ ਸਾਨੂੰ ਇਹਦਾ ਫਾਇਦਾ ਲੱਗਿਆ ਜਾਂ ਨਾ ਲੱਗਿਆ, ਸਾਰੀ ਵੀਡੀਓ ਆਪਾਂ ਇਹਦੀ ਪਾ ਦਾਂਗੇ। ਤੇ ਫਿਲਹਾਲ ਅਸੀਂ ਵੀ ਨਹੀਂ ਚੈੱਕ ਕਰਿਆ ਵੀ ਤੁਹਾਨੂੰ ਆਪਾਂ ਪਹਿਲਾਂ ਹੀ ਕਹਿ ਦਈਏ, ਤੇ ਹੁਣ ਚੈੱਕ ਕਰ ਰਹੇ ਹਾਂ ਅਸੀਂ ਪਹਿਲੀ ਵਾਰ ਆਪਣੀ ਵੀ, ਤੁਹਾਨੂੰ ਪਹਿਲਾਂ ਵੀ ਦੱਸਤਾ। ਤੇ ਪਾਈਪਾਂ ਆਪਾਂ ਇੱਕ ਸਾਰ ਕਰੀ ਜਾਂਦੇ ਹਾਂ। ਉਹਦਾ ਆਟੋਮੈਟਿਕ ਦਾ ਇਹ ਵੀ ਬਹੁਤ ਨਜ਼ਾਰਾ ਵੀ ਇੱਕ ਥਾਂ ਤੋਂ ਪਾਈਪ ਸਹੀ ਹੋ ਜਾਂਦੀ ਆ। ਚਲੋ ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਉਹ ਵੀ ਕਰਵਾ ਦੇਣੀ ਆ ਆਪਾਂ ਆਟੋਮੈਟਿਕ ਵੀ। ਲਓ ਜੀ, ਕਰੀ ਜਾਂਦੇ ਆ ਪਾਈਪਾਂ ਇੱਕ ਸਾਰ, ਪਾ ਦਈਏ ਮੈਂ ਕਿਹਾ ਅੱਜ। ਤੇ ਬੱਚਾ ਆਉਣਾ ਆਪਣਾ ਸੋਮਵਾਰ ਨੂੰ, ਅੱਜ ਹੈਗਾ ਬੁੱਧਵਾਰ, ਤੇ ਅਗਲੇ ਹਫ਼ਤੇ ਆਪਣਾ ਬੱਚਾ ਆ ਜਾਣਾ ਹੈਗਾ। ਤਾਂ ਕਰਕੇ ਆਪਣੀ ਪਾਈਪਾਂ ਦੀ ਸਫਾਈ ਰਹਿ ਗਈ ਸੀ। ਤੇ ਇਹ ਤੋਂ ਬਾਅਦ ਸਾਰੀ ਕਲੀ ਕੁਲੀ ਖਿਲਾਰਦਿਆਂ ਦੀ ਵੀਡੀਓ, ਸਾਰੀ ਕੱਲੀ ਕੱਲੀ ਚੀਜ਼ ਦੀ ਵੀਡੀਓ ਪਾਵਾਂਗੇ ਆਪਾਂ। ਤੇ ਪਹਿਲਾਂ ਪਾਉਂਦੇ ਵੀ ਰਹੇ ਹਾਂ, ਪਹਿਲਾਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਸਾਰੇ ਭਰਾਵਾਂ ਦਾ, ਉਹਦੇ ਲਈ ਵੀ ਧੰਨਵਾਦ। ਤੇ ਵੀਡੀਓ ਦੇਖਦੇ ਰਿਹਾ ਕਰੋ ਸਾਰੇ ਭਰਾ। ਤੇ ਉਹ ਨਵੇਂ ਸ਼ੈੱਡ ਦੀ ਵੀਡੀਓ ਪਾਉਣੀ ਆ ਆਪਾਂ ਡਿਟੇਲ 'ਚ, ਉਹ ਵੀ ਪਾਵਾਂਗੇ ਇੱਕ ਦਿਨ, ਥੋੜ੍ਹਾ ਮੋਟਾ ਕੰਮ ਰਹਿੰਦਾ ਹੈਗਾ ਬਾਕੀ। ਤੇ ਦੋਨਾਂ ਵਿੱਚ ਆਪਾਂ ਇਕੱਠਾ ਹੀ ਬੱਚਾ ਪਾ ਦੇਣਾ ਸੋਮਵਾਰ ਨੂੰ। ਲਓ ਜੀ, ਪਈ ਜਾਂਦਾ ਪਾਣੀ ਧਾਣੀ। ਟੈਂਕੀ 'ਚ ਪਾਣੀ ਛੱਡ ਰੱਖਿਆ ਜੀ ਆਪਾਂ। ਟੈਂਕੀ 'ਚ ਕਰ ਲੈਣਾ 80 ਤੋਂ 90 ਲੀਟਰ ਪਾਣੀ ਕਰਕੇ ਆਪਾਂ ਫੇਰ ਜਿਹੜੀ ਇਹ ਦਵਾਈ ਪਾਉਣੀ ਹੈਗੀ। ਟੈਂਕੀ 'ਚ ਪਾਣੀ ਛੱਡ ਲਈਏ ਹੁਣ ਆਪਾਂ, ਯਾਨੀ ਕਿ 20 ਤੋਂ ਜਿਹੜਾ ਗੰਦਾ ਪਾਣੀ ਆਪਾਂ ਟੈਂਕੀ 'ਚੋਂ ਪਹਿਲਾਂ ਕੱਢ ਦਈਏ ਉਹਨੂੰ, ਤਾਂ ਕਿ ਉਹਦਾ ਫਾਇਦਾ ਨਹੀਂ ਹੈਗਾ ਵੀ ਪਹਿਲਾਂ ਹੀ ਪਾਈਪਾਂ 'ਚ ਤਾਂ ਗੰਦਾ ਪਾਣੀ ਬਹੁਤ ਹੁੰਦਾ ਗਾ। ਇਹ ਫਿਲਟਰ ਲੱਗਿਆ ਹੋਇਆ ਜੀ ਇਹ 'ਤੇ ਆਪਣਾ, ਇਹ ਫਿਲਟਰ ਰਾਹੀਂ ਆਪਾਂ ਉਰੀ ਛੱਡ ਦਿੰਦੇ ਹਾਂ ਤੇ ਸ਼ੈੱਡ ਸੁੱਕ ਜਾਣਾ ਇੱਕ ਦੋ ਦਿਨਾਂ 'ਚ। ਇਹ ਪਾਣੀ ਕੱਢ ਦਈਏ ਆਪਾਂ ਉਰੀ।
ਸਾਰਾ ਪਾਣੀ ਉਹਦੀ ਕੱਢ ਕੇ ਸਾਫ਼ ਪਾਣੀ ਪਾਉਂਦੇ ਹਾਂ ਆਪਾਂ ਟੈਂਕੀ ਵਿੱਚ। ਸਾਫ਼ ਪਾਣੀ ਪਾ ਕੇ ਟੈਂਕੀ 'ਚ ਛੱਡਦੇ ਹਾਂ ਚਾਰੇ ਪਾਈਪਾਂ 'ਚ ਪਾਣੀ, ਤੇ 24 ਘੰਟੇ ਖੜ੍ਹਾ ਕੇ ਰੱਖਣਾ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। 24 ਘੰਟਿਆਂ ਬਾਅਦ ਜਦੋਂ ਆਪਾਂ ਸਾਫ਼ ਪਾਣੀ ਪਾ ਕੇ ਤੁਹਾਨੂੰ ਗੰਦਾ ਉਹਨਾਂ ਦਾ ਪਾਣੀ ਨਿਕਲਦਾ ਦਿਖਾਵਾਂਗੇ ਵੀ ਆਹ ਸਿਸਟਮ ਆ, ਆਹ ਬੈੱਡ ਆ, ਆਹ ਦਵਾਈਆਂ ਤੋਂ ਪੈਣ ਵਾਲਾ ਪਾਣੀ ਜਿਹੜਾ ਪਹਿਲਾਂ ਖੜ੍ਹਾ ਸੀ, ਉਹ ਆਪਾਂ ਟੈਂਕੀ 'ਚੋਂ ਸਾਰਾ ਬਾਹਰ ਕੱਢੀ ਜਾਂਦੇ ਹੈਗੇ। ਸਾਫ਼ ਕਰਕੇ ਫੇਰ ਵਧੀਆ ਸਾਫ਼ ਪਾਣੀ ਪਾ ਕੇ ਫੇਰ ਜਿਹੜਾ ਆਪਾਂ ਲੀਟਰ ਕਿੱਥੇ ਰੱਖਤਾ ਉਹ ਪਾਉਣਾ ਗਾ ਇਹ 'ਚ। ਆਹ ਪਿਆ ਗਾ। ਇਹ ਜਿਹੜਾ 100 ਲੀਟਰ ਪਾਣੀ 'ਚ 1 ਲੀਟਰ ਪੈਣਾ ਇਹ। ਤੇ ਇਹਦੀ ਥੋੜ੍ਹੀ ਡੋਜ਼ ਵਧਾ ਕੇ ਹੀ ਪਾਈ ਐ ਇਸ ਵਾਰ ਆਪਾਂ। ਤੇ ਵੈਸੇ ਤਾਂ ਊਂ 700 800 ਨਾਲ ਸਰ ਜਾਣਾ ਸੀ, ਤਾਂ ਕਰਕੇ ਡੋਜ਼ ਵਧਾ ਕੇ ਹੀ ਪਾਈ ਆ ਵੀ ਪਹਿਲੀ ਵਾਰ ਆ। ਵੈਸੇ ਲੋਕ ਚੱਲ ਕਰੀ ਜਾਂਦੇ ਆ, ਇਹਦਾ ਰਿਜ਼ਲਟ ਚੈੱਕ ਆਪਾਂ ਨਹੀਂ ਕਰਿਆ ਹੈਗਾ, ਤਾਂ ਕਰਕੇ ਆਪਾਂ ਇਹ ਵੱਧ ਪਾ ਰਹੇ ਹਾਂ ਪਹਿਲੀ ਪਹਿਲੀ ਵਾਰੀ। ਲਓ ਜੀ, ਟੈਂਕੀ ਹੋ ਗਈ ਵਿਹਲੀ ਤੇ ਹੁਣ ਆਪਾਂ ਟੈਂਕੀ 'ਚ ਸਾਫ਼ ਪਾਣੀ ਛੱਡ ਲਈਏ। ਸਾਫ਼ ਪਾਣੀ ਛੱਡ ਕੇ ਟੈਂਕੀ 'ਚ ਤੇ ਅੱਗੇ ਦਾ ਕਰੀਏ ਪ੍ਰੋਸੈਸ ਸ਼ੁਰੂ। ਲਓ ਜੀ, ਚੱਲ ਪਿਆ ਪਾਣੀ ਟੈਂਕੀ 'ਚ ਤੇ ਪਾਣੀ ਪਾ ਕੇ ਆਪਾਂ ਟੈਂਕੀ 'ਚ ਫਿਰ ਪਾਉਂਦੇ ਆ ਦਵਾਈ। ਲਓ ਜੀ, ਪਾਉਣ ਲੱਗੇ ਆਪਾਂ ਦਵਾਈ। ਤੇ ਜਿਹੜਾ ਇਹਨਾਂ ਦਾ ਟੈਂਕੀਆਂ ਦਾ, ਛੋਟੀਆਂ ਦਾ ਆਪਣਾ ਗੰਦਾ ਪਾਣੀ ਆ, ਉਹ ਸਾਈਡ ਤੇ ਕਰ ਦਈਏ ਆਪਾਂ ਇੱਕ ਵਾਰ, ਤਾਂ ਕਿ ਜਿਹੜਾ ਸਿੱਧਾ ਉਹ ਆਪਣਾ ਤੇਜ਼ਾਬ ਜਿਹੇ ਵਾਲਾ ਪਾਣੀ ਐਂਟਰ ਹੋ ਜੇ। ਦੇਖੋ, ਇੰਨਾ ਗੰਦਾ ਪਾਣੀ ਹੋ ਰਿਹਾ ਤੇ ਪੂਰਾ ਇਹਨਾਂ ਨੂੰ ਢੋਲੀਆਂ ਢੂਲੀਆਂ ਨੂੰ ਨਾ ਘੈਂਟ ਕਰ ਦੂਗਾ। ਜਿਹੜਾ ਪਾਉਣੇ ਆਪਾਂ ਵਿੱਚ ਇਹਦੇ ਤੇਜ਼ਾਬ, ਓਕੇ ਰਿਪੋਰਟ ਬਣਾ ਕੇ ਰੱਖ ਦੂਗਾ ਜਮਾਂ ਇਹਨਾਂ ਦਾ ਪ੍ਰੋਜੈਕਟ ਇਹ। ਇਹਨਾਂ 'ਚ ਛੱਡਣ ਲੱਗਿਆ ਹੁਣ ਆਪਾਂ ਪਾਣੀ। ਲਓ ਜੀ, ਪਾਤਾ ਇਹ। ਤੇ ਹੁਣ ਆਪਾਂ ਉਹ ਲੀਟਰ ਪਾ ਦਈਏ ਖੋਲ੍ਹ ਕੇ ਇਹ 'ਚ। ਲੀਟਰ ਪਾਉਣ ਲੱਗੇ ਆਪਾਂ ਖੋਲ੍ਹ ਕੇ। ਪਹਿਲਾਂ ਜਿਹੜਾ h2o2 ਪਾਉਂਦੇ ਹੁੰਦੇ ਸੀ ਆਪਾਂ, ਉਹ 10 ਲੀਟਰ ਪਾਉਂਦੇ ਹੁੰਦੇ ਸੀ। ਤੇ ਇਹ ਪਾ ਰਹੇ ਹਾਂ ਆਪਾਂ ਸਿਰਫ 1 ਲੀਟਰ। ਜਿਹੜਾ 1 ਲੀਟਰ ਦੀ ਕੇਨੀ ਹੈ, ਖੋਲ੍ਹ ਦਈਏ ਆਪਾਂ ਢੱਕਣ ਇਹਦਾ। ਲਓ ਜੀ, ਝੱਗ ਜਿਹੇ ਵਾਲਾ ਪ੍ਰੋਡਕਟ ਹੈ ਇਹ ਵੀ, ਥੋੜ੍ਹਾ ਜਿਹਾ ਸਮੈਲ ਜਿਹੀ ਵਾਲਾ ਹੈਗਾ। ਤਾਂ ਇਹ ਜਿਹੜਾ 100 ਲੀਟਰ ਪਾਣੀ ਤਕਰੀਬਨ ਆਪਣਾ ਹੋ ਗਿਆ, ਅੱਧੀ ਟੈਂਕੀ 90 ਲੀਟਰ ਪਾਣੀ ਕਰਨਾ ਸੀ, ਅੱਧੀ ਤੋਂ ਆਪਣੀ ਥੋੜ੍ਹੀ ਟੈਂਕੀ ਘੱਟ ਆ ਗਈ। ਤੇ ਇੰਨੇ ਪਾਣੀ ਵਿੱਚ ਤੇ ਇਹ ਪਾ ਰਹੇ ਹਾਂ ਆਪਾਂ। ਪੈ ਗਿਆ ਜੀ ਇਹ ਪ੍ਰੋਡਕਟ ਆ ਜਿਹੜਾ ਆਪਣਾ। ਇੱਕ ਵਾਰੀ ਹਿਲਾ ਦਈਏ, ਘੋਲ ਦਈਏ ਤਰ੍ਹਾਂ ਵਿੱਚ, ਤਾਂ ਕਿ ਚੰਗੀ ਤਰ੍ਹਾਂ ਪਾਈਪਾਂ 'ਚ ਰਚ ਮਿਚ ਜਾਵੇ।
ਛੱਡਣ ਲੱਗੇ ਆਪਾਂ ਪਾਣੀ ਹੁਣ ਟੈਂਕੀਆਂ 'ਚ। ਲਓ ਜੀ, ਪਾਈਪਾਂ 'ਚ ਪਾਣੀ ਆਉਣਾ ਹੋ ਗਿਆ ਸਟਾਰਟ। ਚਾਰਾਂ ਟੈਂਕੀਆਂ 'ਚ ਪਾਣੀ ਆਉਣਾ ਹੋ ਗਿਆ ਸਟਾਰਟ। ਆਉਣ ਲੱਗ ਗਿਆ ਚਾਰਾਂ ਟੈਂਕੀਆਂ 'ਚ ਪਾਣੀ। ਤੇ ਹੁਣ ਤਕਰੀਬਨ 10 ਤੋਂ 15 ਮਿੰਟਾਂ ਦੇ ਵਿੱਚ ਵਿੱਚ ਪਾਈਪਾਂ ਆਪਣੀਆਂ ਸਾਰੀਆਂ ਭਰ ਜਾਣੀਆਂ ਨੇਗੀਆਂ। ਲਓ ਜੀ, ਇਹ ਟੈਂਕੀ 'ਚ ਵੀ ਆਉਣਾ ਹੋ ਗਿਆ ਪਾਣੀ ਸਟਾਰਟ। ਤੇ ਪਾਈਪਾਂ ਆਪਾਂ ਕਰਤੀਆਂ ਤਿੰਨੇ ਲੈਵਲ ਤੇ, ਤੇ ਇੱਕ ਪਾਈਪ ਆਪਣੀ ਉੱਪਰ ਹੈਗੀ, ਇਹਨੂੰ ਵੀ ਆਪਾਂ ਹੁਣ ਕਰ ਦਿੰਦੇ ਹਾਂ ਲੈਵਲ ਤੇ। ਤੇ ਧੁਰ ਸਾਨੂੰ ਜਦੋਂ ਗੋਲੀਆਂ ਉੱਠ ਗਈਆਂ ਸਾਰੀਆਂ, ਪਾਈਪਾਂ 'ਚ ਪਾਣੀ ਆ ਜਾਊਗਾ। ਤੇ ਗੇਟ ਵਾਲ ਖੋਲ੍ਹ ਕੇ ਆਪਾਂ ਇੱਕ ਵਾਰੀ ਪਾਣੀ ਥੋੜ੍ਹਾ ਥੋੜ੍ਹਾ ਕੱਢ ਦੇਵਾਂਗੇ, ਤਾਂ ਕਿ ਕੋਈ ਪਹਿਲਾਂ ਵਾਲਾ ਦਵਾਈ ਵਗੈਰਾ ਵਾਲਾ ਪਾਣੀ ਖੜ੍ਹਾ ਹੋਵੇ, ਉਹ ਬਾਹਰ ਨਿਕਲ ਜੇ ਤੇ ਇਹ 'ਚ ਦਵਾਈ ਵਾਲਾ ਪਾਣੀ ਖੜ੍ਹ ਜੇ ਪਾਈਪਾਂ 'ਚ ਹੁਣ। ਤੇ ਇਹਨਾਂ ਦੀ ਕੋਈ ਨਿੱਪਲ ਵਗੈਰਾ ਬੰਦ ਹੋਣ ਦੀ ਸਮੱਸਿਆ ਨਹੀਂ ਆਉਂਦੀ ਹੈਗੀ, ਜੇ ਆਪਾਂ ਇਹ ਚੀਜ਼ਾਂ ਦਾ ਧਿਆਨ ਰੱਖਦੇ ਹਾਂ। ਇਹ ਜ਼ਰੂਰ ਕਰਨਾ ਚਾਹੀਦਾ। ਊਂ ਭਰਾ ਆਪਣੇ ਨਾਲ ਤਾਂ ਕਦੇ ਕਾਹਨੂੰ ਹੋਇਆ, H2O ਦਾ ਕਹਿੰਦੇ ਨੇਗੇ, h2o2 ਵੀ ਬਲਾਸਟ ਹੋ ਗਿਆ ਇੱਕ ਦੋ ਜਗ੍ਹਾ ਤੇ। ਚੀਜ਼ ਯਾਰ ਉਹ ਵੀ ਬਹੁਤ ਵਧੀਆ, ਸਾਰੇ ਭਰਾ ਉਹ ਵੀ ਵਰਤੋ, ਉਹਦਾ ਵੀ ਘੈਂਟ ਰਿਜ਼ਲਟ ਹੈਗਾ। ਅਸਲ ਮੇਂ ਤਾਂ ਉਹ ਚੀਜ਼ ਸਿਰਾ ਯਾਰ, ਯਕੀਨ ਜਾ। ਇਹ ਤਾਂ ਦੇਖੋ ਪਹਿਲੀ ਵਾਰ ਵਰਤ ਕੇ ਦੇਖਦੇ ਆ, ਪਤਾ ਲੱਗੂਗਾ ਵੀ ਕੀ ਕਹਿੰਦੀ ਆ ਚੀਜ਼। ਉਹ ਵੀ ਬਹੁਤ ਘੈਂਟ ਆ ਯਾਰ। ਦੇਖੋ ਜੀ, ਆਹ ਤਿੰਨੇ ਪਾਈਪਾਂ ਆਪਣੀਆਂ ਇੱਕ ਸਮਾਨ ਹੋ ਗਈਆਂ, ਚੌਥੀ ਆਪਾਂ ਕਰੀ ਜਾਂਦੇ ਆ। ਹੋ ਗਈਆਂ ਜੀ ਚਾਰੇ ਪਾਈਪਾਂ ਆਪਣੇ ਇੱਕ ਸਮਾਨ। ਜਿਹੜੇ ਆਹ ਲੈਵਲ ਨੇ ਪਾਈਪਾਂ ਤੇ ਲੱਗੇ ਹੋਏ, ਇਹ ਲੈਵਲ ਉੱਠ ਜਾਣੇ ਨੇ ਆਪਣੇ ਜਦ ਪਾਈਪਾਂ 'ਚ ਪਾਣੀ ਭਰ ਗਿਆ। ਤੁਹਾਨੂੰ ਸਾਰਾ ਰਿਜ਼ਲਟ ਚੈੱਕ ਕਰਾਵਾਂਗੇ ਲਾਸਟ ਤੇ, ਢੋਲੀਆਂ ਦੀ ਵੀਡੀਓ ਪਾਵਾਂਗੇ ਵੀ ਕਿਵੇਂ ਸਾਫ਼ ਕਰੀਆਂ, ਕਿਹੜੇ ਤਰੀਕੇ ਨਾਲ ਸਾਫ਼ ਕਰੀਆਂ, ਦਵਾਈ ਨੇ ਕਰਿਆ ਮਾੜਾ ਮੋਟਾ ਕੰਮ, ਸਾਰੀ ਵੀਡੀਓ ਪਾਵਾਂਗੇ ਆਪਾਂ ਲਾਸਟ ਤੇ। ਆ ਬਣੇ ਰਹੋ ਆਪਣੇ YouTube channel ਨਾਲ ਸਾਰੇ ਭਰਾ। ਤੇ ਇੱਕ ਦੋ ਮਾੜੇ ਕਮੈਂਟ ਕਰਨ ਵਾਲੇ ਵੀ ਨੇ ਕਿ ਆਹ ਤੇਰੇ ਹਿਸਾਬ ਨਾਲ 2 ਲੱਖ ਪਿਆ ਦੀ ਵੱਟ ਤੇ। ਭਰਾਵਾ, ਘਾਟੇ ਵਾਧੇ ਹਰੇਕ ਕੰਮ 'ਚ ਨੇ। ਮੈਨੂੰ ਐਂ ਦੱਸ ਦੇ ਵੀ ਘਾਟਾ ਕਿਹੜੇ ਕੰਮ 'ਚ ਨਹੀਂ ਹੈਗਾ। ਹਰੇਕ ਕੰਮ 'ਚ ਹੀ ਆ, ਅਪ ਡਾਊਨ ਹਰੇਕ ਕੰਮ 'ਚ ਹੀ ਆਉਂਦਾ ਰਹਿੰਦਾ। ਚਲੋ ਯਾਰ, ਬੋਲਣ ਵਾਲਿਆਂ ਨੇ ਬੋਲੀ ਜਾਣਾ, ਆਪਾਂ ਤਾਂ ਆਪਦਾ ਕੰਮ ਕਰੀ ਜਾਣਾ। ਜਿੰਨੀ ਦੀ ਜਿੰਨੀ ਕੁ ਸੋਚ ਆ, ਉਨੀ ਕੁ ਗੱਲ ਕਹਿ ਦੂਗਾ। ਆਪਾਂ ਉਹ ਚੀਜ਼ ਮਗਰ ਨਹੀਂ ਜਾਂਦੇ। ਲਓ ਜੀ, ਚੌਥੀ ਪਾਈਪ ਵੀ ਹੋ ਗਈ ਇੱਕ ਸਮਾਨ। ਲਓ ਜੀ, ਟੈਂਕੀਆਂ ਭਰ ਗਈਆਂ ਪੂਰੀਆਂ ਪਾਣੀ ਦੀਆਂ ਚਾਰੇ, ਹੋ ਗਈਆਂ ਡੱਗੀਆਂ ਫੁੱਲ, ਜਾਈ ਜਾਂਦਾ ਪਾਈਪਾਂ 'ਚ ਪਾਣੀ।
ਤੇ ਚਾਰਾਂ ਪਾਈਪਾਂ 'ਚ ਆਪਾਂ ਪਾਣੀ ਛੱਡਤਾ ਤੇ ਪੈ ਜਾਣਾ 10 ਤੋਂ 15 ਮਿੰਟਾਂ ਦੇ ਵਿੱਚ ਵਿੱਚ ਪਾਣੀ। ਤੇ ਬਾਕੀ ਦੀ ਫੁੱਲ ਵੀਡੀਓ ਜਦੋਂ ਪਾਈਪਾਂ ਦਾ ਆਪਾਂ ਪਾਣੀ ਕੱਢਾਂਗੇ, ਗੰਦਾ ਪਾਣੀ ਨਿਕਲਦੀ, ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਇਹਨੇ ਵਿੱਚੋਂ ਪੱਟ ਕੇ ਕੱਢਿਆ, ਦਵਾਈ ਦਵੂਈ ਵਾਲਾ ਪਾਣੀ, ਸਾਰੀ ਕੱਲੀ ਕੱਲੀ ਚੀਜ਼ ਦੀ ਵੀਡੀਓ ਪਾ ਦਾਂਗੇ। ਤੇ ਟੈਂਕੀਆਂ ਟੂਕੀਆਂ ਹੁਣ ਦੇਖ ਸਕਦੇ ਹੋ ਤੁਸੀਂ ਕਿੰਨੀਆਂ ਗੰਦੀਆਂ ਨੇ ਇਹ, ਤੇ ਬਾਅਦ ਚੋਂ ਵੀਡੀਓ ਦਿਖਾਵਾਂਗੇ ਵੀ ਕਿੰਨੀਆਂ ਸਾਫ਼ ਕਰ ਦੂਗਾ ਇਹ, ਜੇ h2o2 ਵਾਂਗੂ ਕੰਮ ਕਰਿਆ ਤਾਂ। ਜੇ ਅਦਰਵਾਈਜ਼ ਨਾ ਕੰਮ ਕਰਿਆ ਤਾਂ ਉਹ ਸਾਡੇ ਵੀ ਸਾਰੇ ਨਹੀਂ ਭਰਾ। ਬਾਕੀ ਦੀ ਵੀਡੀਓ ਪਾਵਾਂਗੇ ਲਾਸਟ ਤੇ, ਠੀਕ ਹੈ। ਸਾਰੇ ਭਰਾ ਇੰਨੀ ਵੀਡੀਓ ਦੇਖੋ, ਜੇ ਕੋਈ ਕਿਸੇ ਚੀਜ਼ ਦੀ ਜ਼ਰੂਰਤ ਆ ਤਾਂ ਸਾਨੂੰ ਜ਼ਰੂਰ ਦੱਸੋ, ਉਹ ਚੀਜ਼ ਤੇ ਵੀਡੀਓ ਪਾ ਦਾਂਗੇ ਅਸੀਂ।